ਸੰਜੀਵ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮੋਹਿੰਦਰ ਭਗਤ ਜੀ ਲੀਡ ਤੇ ਜਾ ਰਹੇ ਨੇ, ਕਾਫੀ ਅੱਗੇ ਲੀਡ ਦਾ, ਕਿ ਕਿਸ ਤਰ੍ਹਾਂ ਦੇ ਜਿੱਤ ਨੂੰ?
ਦੇਖੋ, ਜਿੱਤ ਤੇ ਜਿਹੜੀ ਹੈ ਲੋਕਾਂ ਦੀ ਜਿੱਤ ਆ, ਭਗਤ ਜੀ ਦੀ ਜਿੱਤ ਆ। ਦੇਖੋ, ਇਹ ਪੂਰੀ ਆਮ ਆਦਮੀ ਪਾਰਟੀ ਦੀ ਜਿੱਤ ਆ, ਪੂਰੇ ਸਮਾਜ ਦੀ ਜਿੱਤ ਆ, ਜਿਨ੍ਹਾਂ ਨੇ ਅੱਜ ਇੰਨਾ ਭਰਵਾਂ ਹੁੰਗਾਰਾ ਦਿੱਤਾ, ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਦੀ ਪੂਰੀ ਫੈਮਿਲੀ ਦੀ ਮਿਹਨਤ ਔਰ ਜਿਹੜੇ ਭਗਤ ਪਰਿਵਾਰ ਨੇ ਉਹਨਾਂ ਦੀ ਮਿਹਨਤ, ਪੂਰੇ ਸਮਾਜ ਦੀ ਮਿਹਨਤ, ਜਲੰਧਰ ਵੈਸਟ ਦੇ ਇੱਕ ਇੱਕ ਵੋਟਰ ਦੀ ਮਿਹਨਤ ਜਿਹੜੀ ਆ, ਉਹ ਅੱਜ ਉਹਦਾ ਨਤੀਜਾ ਜਿਹੜਾ ਸਾਹਮਣੇ ਦੇਖਣ ਨੂੰ ਮਿਲ ਰਿਹਾ।
ਸੰਜੀਵ ਜੀ, ਘੁਟਾਲਿਆਂ ਦੀ ਗੱਲ ਬੜੀ ਬਾਹਰ ਆਉਂਦੀ ਹੈ, ਦੂਸਰੀ ਪਾਰਟੀਆਂ ਨੇ ਘੁਟਾਲੇ ਬਹੁਤ ਕੀਤੇ। ਕਿਆ ਤੁਹਾਡੀ ਪਾਰਟੀ ਦੇ, ਕਿਉਂਕਿ ਪਿਛਲੀ ਜਿਹੜੀ ਸਰਕਾਰ, ਆਪਣੀ ਸਰਕਾਰ ਦੇ ਵਿੱਚ ਸ਼ੀਤਲ ਅੰਗੁਰਾਲ ਜੀ ਸੀਗੇ, ਉਹ ਗਏ ਛੱਡ ਕੇ, ਹੁਣ ਲੋਕਾਂ ਨੂੰ ਵਿਸ਼ਵਾਸ ਹੈ ਕਿ ਇਹ ਮੋਹਿੰਦਰ ਭਗਤ ਜੀ ਕੰਮ ਕਰਾਉਣ, ਕਿੰਨੀ ਸਮੇਂ 'ਚ ਉਹਨਾਂ ਦਾ ਜਿਹੜਾ ਵਿਕਾਸ ਹੋਏਗਾ ਏਰੀਆ ਦਾ?
ਦੇਖੋ, ਜਿਹੜੀਆਂ ਤੁਹਾਨੂੰ ਵੀ ਪਤਾ ਪੁਰਾਣੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਕੁਝ ਦਰੁਸਤ ਕਰਨ ਦੇ ਵਿੱਚ ਸਮਾਂ ਲੱਗਦਾ।
ਹੂੰ ਹੂੰ
ਉਹਨਾਂ ਦੇ ਵਿੱਚ ਅਸੀਂ ਇੱਕ ਪਲਾਨ ਤਿਆਰ ਕਰ ਰਹੇ ਹਾਂ। ਜਿਹੜੇ ਵੀ ਲੋਕ ਅਜਿਹੇ ਕਲਪ੍ਰਿਟ ਲੋਕ ਨੇ ਜਿਨ੍ਹਾਂ ਨੇ ਘਪਲੇ ਕੀਤੇ ਨੇ, ਉਹਨਾਂ ਦੀ ਅਸੀਂ ਫਾਈਲ ਕੱਲ੍ਹ ਵੀ ਚੈੱਕ ਕਰ ਰਹੇ ਸੀ। ਜਲੰਧਰ ਵੈਸਟ ਦੇ ਵਿੱਚ ਜਿਹੜੇ ਫੰਡ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਘੁਟਾਲੇਬਾਜ਼ੀ ਹੋਈ ਹੈ।
ਹੂੰ
21-22 ਦੀ ਅਸੀਂ ਗੱਲ ਕਰ ਰਹੇ ਹਾਂ। ਉਸ ਸਮੇਂ ਤੇ ਜਿਹੜੀਆਂ ਸਰਕਾਰਾਂ ਸਨ, ਉਹਨਾਂ ਦੇ ਵਿੱਚ ਕਿਸੇ ਥਾਂ ਤੇ ਉਹਨਾਂ ਦੇ ਨਾਮ ਜਾਂ ਪੈਸੇ ਦੀ ਜ਼ਿਕਰ ਹੀ ਨਹੀਂ ਕੀਤਾ ਗਿਆ ਕਿ ਕਿਹੜੀ ਪਾਰਕ ਨੂੰ ਕਿੰਨਾ ਪੈਸਾ ਦਿੱਤਾ ਗਿਆ।
ਹੂੰ
ਉਹਨਾਂ ਦੇ ਉੱਪਰ ਜਿਹੜਾ ਅਸੀਂ ਫੋਕਸ ਕਰ ਰਹੇ ਹਾਂ ਔਰ ਉਹ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦਾ ਚਿਹਰਾ ਜਿਹੜਾ ਨੰਗਾ ਕੀਤਾ ਜਾਏਗਾ।
ਘੁਟਾਲੇ ਦੇ ਨਾਲ ਨਾਲ ਕਿਸ ਮੁੱਦਿਆਂ ਤੇ ਮੋਹਿੰਦਰ ਭਗਤ ਜੀ ਅੱਗੇ ਆਉਣ ਵਾਲੇ ਸਮੇਂ 'ਚ ਕੰਮ ਕਰਨਗੇ?
ਦੇਖੋ, ਜਿਹੜੇ ਮੇਨ ਸੀਵਰੇਜ ਦਾ ਮੁੱਦਾ ਇੱਥੇ, ਜਿਹੜੀਆਂ ਸਰਕਾਰਾਂ ਪਿਛਲੀਆਂ ਸੀ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਦਰੁਸਤ ਨਹੀਂ ਕੀਤਾ। ਪਹਿਲੇ ਸਮੇਂ ਦੇ ਹਿਸਾਬ ਨਾਲ ਜਿਹੜੇ ਸੀਵਰੇਜ ਪਾਏ ਗਏ।
ਦੇਖੋ, ਪੰਜ ਸਾਹਿਬ ਦੇ ਕੰਮਾਂ ਨੂੰ ਮੋਹਰ ਲੱਗੀ ਆ ਔਰ ਆਮ ਆਦਮੀ ਪਾਰਟੀ ਸਰਕਾਰ ਇੱਕ ਮਿੰਟ, ਜੋ ਖੁਸ਼ੀ ਦੇ ਅੰਗੁਰਾਲ, ਮੈਂ ਹਮੇਸ਼ਾ ਕਹਿੰਦਾ ਕਿ ਜਿਹੜੇ ਐਮਐਲਏ ਸ਼ਿਪ ਆ, ਇਹ ਉਮਰਾਂ ਗਾਲ ਕੇ ਮਿਲਦੀ ਆ। ਉਹਨੇ ਇਹਨੂੰ ਠੁਕਰਾਇਆ, ਲੋਕਾਂ ਨੇ ਉਹਨੂੰ ਠੁਕਰਾ ਦਿੱਤਾ। ਤੁਹਾਡੇ ਸਾਹਮਣੇ ਹੀ ਆ ਜੀ। ਪਾਰਟੀ ਸ਼ੀਤਲ ਅੰਗੁਰਾਲ ਨੂੰ ਇਹ ਭੁਲੇਖਾ ਪੈ ਗਿਆ ਸੀ ਕਿ ਉਹ ਆਪਣੇ ਦਮ ਤੇ ਜਿੱਤਿਆ 2022 ਦੇ ਵਿੱਚ, ਪਰ ਉਹ ਭਗਵੰਤ ਮਾਨ ਦੇ ਨਾਂ ਤੇ, ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਂ ਤੇ ਔਰ ਆਮ ਆਦਮੀ ਪਾਰਟੀ ਦੇ ਨਾਂ ਤੇ ਜਿੱਤਿਆ ਜੀ। ਹੁਣ ਉਹਨੂੰ ਪਤਾ ਲੱਗ ਗਿਆ, ਮੈਨੂੰ ਲੱਗਦਾ ਉਹਦੀ ਜ਼ਮਾਨਤ ਹੀ ਜ਼ਬਤ ਹੋ ਜਾਣੀ ਹੈ।
ਸੰਜੀਵ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮੋਹਿੰਦਰ ਭਗਤ ਜੀ ਲੀਡ ਤੇ ਜਾ ਰਹੇ ਨੇ, ਕਾਫੀ ਅੱਗੇ ਲੀਡ ਦਾ, ਕਿ ਕਿਸ ਤਰ੍ਹਾਂ ਦੇ ਜਿੱਤ ਨੂੰ?
ਦੇਖੋ, ਜਿੱਤ ਤੇ ਜਿਹੜੀ ਹੈ ਲੋਕਾਂ ਦੀ ਜਿੱਤ ਆ, ਭਗਤ ਜੀ ਦੀ ਜਿੱਤ ਆ। ਦੇਖੋ, ਇਹ ਪੂਰੀ ਆਮ ਆਦਮੀ ਪਾਰਟੀ ਦੀ ਜਿੱਤ ਆ, ਪੂਰੇ ਸਮਾਜ ਦੀ ਜਿੱਤ ਆ, ਜਿਨ੍ਹਾਂ ਨੇ ਅੱਜ ਇੰਨਾ ਭਰਵਾਂ ਹੁੰਗਾਰਾ ਦਿੱਤਾ, ਆਮ ਆਦਮੀ ਪਾਰਟੀ ਦਾ ਸਾਥ ਦਿੱਤਾ।
ਹੂੰ
ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਦੀ ਪੂਰੀ ਫੈਮਿਲੀ ਦੀ ਮਿਹਨਤ ਔਰ ਜਿਹੜੇ ਭਗਤ ਪਰਿਵਾਰ ਨੇ ਉਹਨਾਂ ਦੀ ਮਿਹਨਤ, ਪੂਰੇ ਸਮਾਜ ਦੀ ਮਿਹਨਤ, ਜਲੰਧਰ ਵੈਸਟ ਦੇ ਇੱਕ ਇੱਕ ਵੋਟਰ ਦੀ ਮਿਹਨਤ ਜਿਹੜੀ ਆ, ਉਹ ਅੱਜ ਉਹਦਾ ਨਤੀਜਾ ਜਿਹੜਾ ਸਾਹਮਣੇ ਦੇਖਣ ਨੂੰ ਮਿਲ ਰਿਹਾ।
ਸੰਜੀਵ ਜੀ, ਘੁਟਾਲਿਆਂ ਦੀ ਗੱਲ ਬੜੀ ਬਾਹਰ ਆਉਂਦੀ ਹੈ, ਦੂਸਰੀ ਪਾਰਟੀਆਂ ਨੇ ਘੁਟਾਲੇ ਬਹੁਤ ਕੀਤੇ। ਕਿਆ ਤੁਹਾਡੀ ਪਾਰਟੀ ਦੇ, ਕਿਉਂਕਿ ਪਿਛਲੀ ਜਿਹੜੀ ਸਰਕਾਰ, ਆਪਣੀ ਸਰਕਾਰ ਦੇ ਵਿੱਚ ਸ਼ੀਤਲ ਅੰਗੁਰਾਲ ਜੀ ਸੀਗੇ, ਉਹ ਗਏ ਛੱਡ ਕੇ, ਹੁਣ ਲੋਕਾਂ ਨੂੰ ਵਿਸ਼ਵਾਸ ਹੈ ਕਿ ਇਹ ਮੋਹਿੰਦਰ ਭਗਤ ਜੀ ਕੰਮ ਕਰਾਉਣ, ਕਿੰਨੀ ਸਮੇਂ 'ਚ ਉਹਨਾਂ ਦਾ ਜਿਹੜਾ ਵਿਕਾਸ ਹੋਏਗਾ ਏਰੀਆ ਦਾ?
ਦੇਖੋ, ਜਿਹੜੀਆਂ ਤੁਹਾਨੂੰ ਵੀ ਪਤਾ ਪੁਰਾਣੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਕੁਝ ਦਰੁਸਤ ਕਰਨ ਦੇ ਵਿੱਚ ਸਮਾਂ ਲੱਗਦਾ। ਉਹਨਾਂ ਦੇ ਵਿੱਚ ਅਸੀਂ ਇੱਕ ਪਲਾਨ ਤਿਆਰ ਕਰ ਰਹੇ ਹਾਂ। ਜਿਹੜੇ ਵੀ ਲੋਕ ਅਜਿਹੇ ਕਲਪ੍ਰਿਟ ਲੋਕ ਨੇ, ਜਿਨ੍ਹਾਂ ਨੇ ਘਪਲੇ ਕੀਤੇ ਨੇ, ਉਹਨਾਂ ਦੀ ਅਸੀਂ ਫਾਈਲ ਕੱਲ੍ਹ ਵੀ ਚੈੱਕ ਕਰ ਰਹੇ ਸੀ। ਜਲੰਧਰ ਵੈਸਟ ਦੇ ਵਿੱਚ ਜਿਹੜੇ ਫੰਡ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਘੁਟਾਲੇਬਾਜ਼ੀ ਹੋਈ ਹੈ। 21-22 ਦੀ ਅਸੀਂ ਗੱਲ ਕਰ ਰਹੇ ਹਾਂ। ਉਸ ਸਮੇਂ ਤੇ ਜਿਹੜੀਆਂ ਸਰਕਾਰਾਂ ਸਨ, ਉਹਨਾਂ ਦੇ ਵਿੱਚ ਕਿਸੇ ਥਾਂ ਤੇ ਉਹਨਾਂ ਦੇ ਨਾਮ ਜਾਂ ਪੈਸੇ ਦੀ ਜ਼ਿਕਰ ਹੀ ਨਹੀਂ ਕੀਤਾ ਗਿਆ ਕਿ ਕਿਹੜੀ ਪਾਰਕ ਨੂੰ ਕਿੰਨਾ ਪੈਸਾ ਦਿੱਤਾ ਗਿਆ। ਉਹਨਾਂ ਦੇ ਉੱਪਰ ਜਿਹੜਾ ਅਸੀਂ ਫੋਕਸ ਕਰ ਰਹੇ ਹਾਂ ਔਰ ਉਹ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦਾ ਚਿਹਰਾ ਜਿਹੜਾ ਨੰਗਾ ਕੀਤਾ ਜਾਏਗਾ।
ਘੁਟਾਲੇ ਦੇ ਨਾਲ ਨਾਲ ਕਿਸ ਮੁੱਦਿਆਂ ਤੇ ਮੋਹਿੰਦਰ ਭਗਤ ਜੀ ਅੱਗੇ ਆਉਣ ਵਾਲੇ ਸਮੇਂ 'ਚ ਕੰਮ ਕਰਨਗੇ?
ਦੇਖੋ, ਜਿਹੜੇ ਮੇਨ ਸੀਵਰੇਜ ਦਾ ਮੁੱਦਾ ਇੱਥੇ, ਜਿਹੜੀਆਂ ਸਰਕਾਰਾਂ ਪਿਛਲੀਆਂ ਸੀ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਦਰੁਸਤ ਨਹੀਂ ਕੀਤਾ। ਪਹਿਲੇ ਸਮੇਂ ਦੇ ਹਿਸਾਬ ਨਾਲ ਜਿਹੜੇ ਸੀਵਰੇਜ ਪਾਏ ਗਏ।
ਦੇਖੋ, 5 ਸਾਲ ਦੇ ਕੰਮਾਂ ਨੂੰ ਮੋਹਰ ਲੱਗੀ ਆ ਔਰ ਆਮ ਆਦਮੀ ਪਾਰਟੀ ਇੱਕ ਮਿੰਟ, ਇੱਕ ਮਿੰਟ। ਜੋ ਸ਼ੀਤਲ ਅੰਗੁਰਾਲ, ਮੈਂ ਹਮੇਸ਼ਾ ਕਹਿੰਦਾ ਕਿ ਜਿਹੜੇ ਐਮਐਲਏ ਸ਼ਿਪ ਆ, ਇਹ ਉਮਰਾਂ ਗਾਲ ਕੇ ਮਿਲਦੀ ਆ। ਉਹਨੇ ਇਹਨੂੰ ਠੁਕਰਾਇਆ, ਲੋਕਾਂ ਨੇ ਉਹਨੂੰ ਠੁਕਰਾ ਦਿੱਤਾ। ਤੁਹਾਡੇ ਸਾਹਮਣੇ ਹੀ ਆ ਜੀ। ਪਾਰਟੀ ਸ਼ੀਤਲ ਅੰਗੁਰਾਲ ਨੂੰ ਇਹ ਭੁਲੇਖਾ ਪੈ ਗਿਆ ਸੀ ਕਿ ਉਹ ਆਪਣੇ ਦਮ ਤੇ ਜਿੱਤਿਆ 2022 ਦੇ ਵਿੱਚ, ਪਰ ਉਹ ਭਗਵੰਤ ਮਾਨ ਦੇ ਨਾਂ ਤੇ, ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਂ ਤੇ ਔਰ ਆਮ ਆਦਮੀ ਪਾਰਟੀ ਦੇ ਨਾਂ ਤੇ ਜਿੱਤਿਆ ਸੀ। ਹੁਣ ਉਹਨੂੰ ਪਤਾ ਲੱਗ ਗਿਆ, ਮੈਨੂੰ ਲੱਗਦਾ ਉਹਦੀ ਜ਼ਮਾਨਤ ਹੀ ਜ਼ਬਤ ਹੋ ਜਾਣੀ ਹੈ।